ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆਪਾਂ ਆ ਗਏ ਆਪਣੇ ਸੈਟਅਪ ਤੇ, ਤੇ ਕਰਦੇ ਹਾਂ ਸ਼ੌਂਕ, ਨਾਲੇ ਤੁਹਾਨੂੰ ਕਰਾਉਂਦੇ ਹਾਂ ਸ਼ੌਂਕ। ਤੇ ਉਹ ਖੜਾ ਆਪਣਾ ਮੁਰਗ ਅੰਡਰਟੇਕਰ ਰਾਣੋ ਤੇ ਪੀਲੀ ਗਲਵੀ ਮਾਦੀ। ਇੱਕ ਹੋਰ ਮਾਦੀ ਇਹਨਾਂ ਛੱਡੀ ਹੋਈ ਆ, ਉਹਨੂੰ ਵੀ ਇੱਧਰ ਲੈ ਕੇ ਆਉਣਾ। ਕਾਜਲ ਦੀ ਧੀ, ਉਹ ਦੇਖੀ, ਠੀਕ ਹੈ, ਉਹ ਵੀ ਆਂਡੇ ਦੇਣ ਲੱਗ ਪਈ ਆ। ਪਹਿਲਾ ਖਰਿਆ ਦੂਜਾ ਆਂਡਾ ਰੱਖਤਾ ਉਹਨੇ ਅੱਜ। ਤੇ ਬਾਕੀ ਚੜੇਲ ਵੀ ਆਂਡੇ ਦਿੰਦੀ ਆ, ਦੇਖਦਾ ਚੜੇਲ ਨੇ ਆਂਡਾ ਦਿੱਤਾ ਕਿ ਨਹੀਂ। ਜਾਂਦੇ ਆਪਾਂ ਉੱਧਰ ਵੀ। ਤੇ ਮੈਂ ਦੂਜੇ ਆਪਣਾ ਜਿਹੜਾ ਦੂਸਰਾ ਸੈਟਅਪ ਉੱਧਰ ਗਿਆ ਸੀ, ਤੇ ਇੱਕ ਮੁਰਗੀ ਆਪਣੀ ਬੱਚੇ ਕੱਢਦੀ ਪਈ ਆ, ਤੇ ਉਹਨੇ ਕੱਢ ਦਿੱਤੇ ਆ ਸੱਤ ਬੱਚੇ। ਪੰਜ ਹੈਗੇ ਪੀਲੇ ਦੇ, ਦੋ ਬੇਗਮ ਦੇ ਕੱਢਤੇ, ਦੋਨੇ ਬੇਗਮ ਹੀ ਆ ਉਹ ਬੱਚੇ। ਤੇ ਮੈਂ ਤੁਹਾਨੂੰ ਉਹਨਾਂ ਬੱਚਿਆਂ ਦਾ ਵੀ ਸ਼ੌਂਕ ਕਰਾਊਂਗਾ। ਸਾਰੇ ਬੱਚੇ ਕੱਢ ਲੈਣ ਦੋ, ਹਜੇ ਛੇਆਂ ਸੱਤਾਂ ਅੰਡਿਆਂ ਦੇ ਵਿੱਚ ਥੱਲੇ ਬੱਚੇ ਹੈਗੇ ਆ, ਤੇ ਕੱਢੂਗੀ ਉਹ, ਰਾਤ ਨੂੰ ਕੱਢੂਗੀ। ਬਾਕੀ ਇਹਦੀ ਕੱਲ੍ਹ ਲੱਤ ਦੇ ਪਰਸੋਂ ਸੱਟ ਲੱਗ ਗਈ ਸੀ, ਹੁਣ ਥੋੜ੍ਹੀ ਲੱਤ ਇਹਦੀ ਠੀਕ ਆ, ਲੰਗ ਥੋੜ੍ਹੀ ਮਾਰਦਾ ਉੱਦਾਂ, ਜੱਜਮੈਂਟ ਨਹੀਂ ਹੁੰਦੀ ਹੈਗੀ, ਠੀਕ ਹੈ। ਉਹ ਮੈਂ ਪੈਰਾਸੀਟਾਮੋਲ ਵਗੈਰਾ ਦਿੱਤੀ ਤੇ ਪਾਣੀ ਪੂਣੀ ਬਿਹਾ ਪਾਇਆ ਤੇ ਠੀਕ ਆ ਹੁਣ। ਅੰਡਰਟੇਕਰ ਦੀ ਲੱਤ ਤੇ ਇਹਨੇ ਛਾਲ ਮਾਰਤੀ ਖੁੱਡੇ ਵਿੱਚੋਂ। ਛਾਲ ਮਾਰਨ ਦਾ ਕਰਕੇ ਤੇ ਇਹ ਲੱਤ ਤੋਂ ਲੰਗ ਮਾਰਨ ਲੱਗ ਪਿਆ। ਬਾਕੀ ਆ ਮੁਰਗੀਆਂ ਇਹਨੂੰ ਖਾਈ ਜਾਂਦੀਆਂ, ਵਾਲ ਝਾੜ 'ਚ ਵੀ ਚਲ ਗਿਆ ਥੋੜ੍ਹਾ ਜਿਹਾ। ਤੇ ਜਦੋਂ ਇਹ ਕਰੀਚ ਦੇ ਵਿੱਚ ਜਾਂਦਾ ਨਾ, ਖਾਣਾ ਪੀਣਾ ਘੱਟ ਕਰਦਾ ਤੇ ਵਜਨ ਵੀ ਤੋੜਦਾ ਉਹ। ਜਦੋਂ ਇਹ ਕਰੀਚ ਪੂਰੀ ਕਰ ਲੂਗਾ, ਖੰਭ ਖੁੰਭ ਹੁਣ ਇਹਨੇ ਝਾੜਨੇ ਆ, ਕਿਉਂਕਿ ਮੈਂ ਇਹਦਾ ਰੁੱਕ ਰਮਾਨ ਪਾ ਲਿਆ ਆ, ਜਿਹੜਾ ਮੌਸਮ ਹੈਗਾ ਝਾੜ ਦਾ। ਤੇ ਦੇਖਦੇ ਇਹਦੀ ਡੀਵੋਰਮਿੰਗ ਵੀ ਕਰਦੇ ਆ। ਝੜਦਾ ਪਿਆ ਜਾਨਵਰ, ਧੌਣ ਤੋਂ ਵੀ ਆ ਤੇ ਸਿਰ ਤੋਂ ਵੀ, ਵਾਲ ਸਾਰੇ ਨਵੇਂ ਕੱਢਦਾ ਪਿਆ ਉਹ। ਇਹਨੇ ਸਾਰੇ ਵਾਲ ਤਾਂ ਨਹੀਂ ਝਾੜਨੇ, ਓਨੇ ਓਨੇ ਵਾਲ ਝਾੜੀ ਜਾਣੇ, ਓਨੇ ਓਨੇ ਨਵੇਂ ਆਈ ਜਾਣੇ ਇਹਦੇ। ਸਾਰਾ ਨਹੀਂ ਇਹੋ ਇੱਕੋ ਸਾਰ ਝਾੜੂਗਾ, ਕਿਉਂਕਿ ਮੇਰੇ ਕੋਲ ਆਏ ਨੂੰ ਬਹੁਤ ਟਾਈਮ ਹੋ ਗਿਆ ਇਹਨੂੰ, 3-4 ਸਾਲ ਤੋਂ ਮੈਂ ਦੇਖਦਾ। 3-4 ਸਾਲਾਂ 'ਚ ਇਹੀ ਪਾਇਆ ਇਹ ਜਾਨਵਰ, ਯਾਨੀ ਕਿ ਇਹਨੇ ਹੁਣ ਤਕਰੀਬਨ ਸਾਰਾ ਹੀ ਨਵਾਂ ਹੀ ਹੋ ਜਾਣਾ ਨਵੇਂ ਸਿਰੇ ਤੋਂ। ਇਹਦੇ ਖੰਭ ਨਿਕਲੇ ਆਉਣੇ ਨਵੇਂ। ਜਦੋਂ ਇਹ ਕਰੀਜ ਕਰਦਾ, ਕਰੀਜ ਮੰਨਦਾ ਬਹੁਤ ਆ। ਇਹਨੇ ਦੇਖਿਓ ਮੁਰਗੀਆਂ ਵੀ ਨਹੀਂ ਨੱਪਣੀਆਂ ਸਹੀ ਤਰੀਕੇ ਨਾਲ, ਸਹੀ ਤਰੀਕੇ ਨਾਲ ਨੱਪਣੀਆਂ ਬੰਦ ਕਰ ਦਿੰਦਾ ਹੁੰਦਾ। ਤੇ ਇਹਨੇ ਫਿਰ ਖਾਣਾ ਵੀ ਘੱਟ ਹੈ, ਇੱਕ ਜਗ੍ਹਾ ਇੱਦਾਂ ਖਾਣਾ ਇਹਨੇ, ਜਿੱਦਾਂ ਵੀ ਯਾਨੀ ਕਿ ਅੱਖਾਂ ਜਿਹੀਆਂ ਬੰਦ ਕਰੀ ਜਾਣੀਆਂ ਵੀ ਹੁਣ ਵੀ ਗਿਆ ਤੇ ਹੁਣ ਵੀ ਗਿਆ। ਤੇ ਦੇਖਦੇ ਹਾਂ ਓਨੇ ਕੁ ਦਿਨ, ਜਿੰਨੇ ਕੁ ਦਿਨ ਇਹੋ ਅਜੇ ਕਰੀਚ ਮੈਨੂੰ ਲੱਗਦਾ ਅਜੇ ਸ਼ੁਰੂ ਨਹੀਂ ਕੀਤੀ ਇਹਨੇ ਪੂਰੀ, ਖੰਭ ਕੱਢਣੇ ਨਹੀਂ ਸ਼ੁਰੂ ਕੀਤੇ ਨਵੇਂ। ਜਦੋਂ ਨਵੇਂ ਖੰਭ ਕੱਢਣੇ ਸ਼ੁਰੂ ਕਰ ਦਿੱਤੇ, ਇਹਨੂੰ ਫਿਰ ਅੰਦਰ ਤਾੜ ਕੇ ਇਹਦੀ ਸੇਵਾ ਕਰਾਂਗੇ। ਇਹਦੇ ਨਾਲ ਕੋਈ ਮੁਰਗੀ ਨਹੀਂ ਲਾਵਾਂਗੇ, ਠੀਕ ਹੈ। ਤੇ ਆਪਾਂ ਕਰਾਂਗੇ ਕੀ, ਮੁਰਗੀਆਂ ਜਿਹੜੀਆਂ ਆ ਥੋੜ੍ਹੀਆਂ ਉਹਨਾਂ ਦੂਜੇ ਨਾਲ ਲਾ ਦਾਂਗੇ ਬੇਗਮ ਨਾਲ, ਤੇ ਥੋੜ੍ਹੀਆਂ ਪੀਲੇ ਨਾਲ ਲਾ ਦਾਂਗੇ।
ਇੱਕ ਦੋ ਮੁਰਗੀਆਂ آپاں اوہناں ਦੂਜੇ ਨਾਲ، ਆਪਣੇ ਬਿੰਗਮ ਮੁਰਗੇ ਨਾਲ ਲਾ ਦਾਂਗੇ, ਕਿਉਂਕਿ ਉਹ ਬਿੰਗਮ ਬੱਚੇ ਬਣਾਉਂਦਾ ਪਿਆ। ਬਾਕੀ ਤੁਸੀਂ ਇਹਦਾ ਸ਼ੌਂਕ ਕਰੋ। ਮੈਂ ਯਾਰ ਉਹ ਦੂਜਾ ਸਟੈਂਡ ਜਿਹਾ ਲੈ ਕੇ ਆਉਣਾ, ਰੁਕ ਜਾਓ। ਮੈਂ ਕੀ ਕਹਿੰਦਾ ਪਿਆ ਸੀਗਾ ਵੀ ਯਾਨੀ ਕਿ ਜਦੋਂ ਇਹਨੇ ਕਰੀਚ ਹੋਣਾ ਨਾ, ਹੁਣ ਇਹਨੇ ਸਰ ਪਰ ਹੋਣਾ ਆ, ਕਿਉਂਕਿ ਆਹ ਮੌਸਮ ਜਿਹੜਾ ਕਰੀਚ ਵਾਲਾ, ਇਹਦੇ ਵਿੱਚ ਤਕਰੀਬਨ ਸਾਰੇ ਜਾਨਵਰ ਹੀ ਕਰੀਚ ਕਰਦੇ ਹੁੰਦੇ ਆ। ਚੌਥਾ ਮਹੀਨਾ ਜਿਹੜਾ ਮੂਹਰੇ ਚੜ੍ਹਨਾ, ਇਹਦੇ ਵਿੱਚ ਜਾਨਵਰਾਂ ਨੇ ਨਵੇਂ ਖੰਭ ਕੱਢਣੇ ਆ ਪੁਰਾਣੇ ਝਾੜ ਕੇ। ਤੇ ਉਹਦੇ ਵਿੱਚ ਇੱਦਾਂ ਹੁੰਦੀ ਆ, ਜਦੋਂ ਇਹ ਕਰੀਚ ਕਰਦਾ ਨਾ, ਇਹਨੇ ਐਨ ਨਵੇਂ ਤਕਰੀਬਨ ਸ਼ਾਈਨ ਦੁਬਾਰਾ ਆ ਜਾਣੀ ਆ, ਨਵੇਂ ਵਾਲ ਆ ਜਾਣੇ ਇਹਦੇ, ਕਿਉਂਕਿ ਸਿਰ ਤੋਂ ਮੈਨੂੰ ਜੱਜਮੈਂਟ ਹੋ ਗਈ ਆ ਸਿਰ ਦੇ ਵਾਲ ਇਹਦੇ, ਕਿਉਂਕਿ ਮੈਂ ਤਪਾਇਆ ਤਾਂ ਹੈ ਹੀ ਨਹੀਂ, ਲੜਾਉਂਦਾ ਤਾਂ ਹੈ ਹੀ ਨਹੀਂ ਇਹਨੂੰ ਮੈਂ, ਕਿਉਂਕਿ ਸਿਆਣਾ ਹੋਇਆ, ਮੈਨੂੰ ਪਤਾ ਐਵੇਂ ਇਹਦੇ ਕਿਤੇ ਸੱਟ ਸੁੱਟ ਆ ਗਈ ਤੇ ਕੰਮ ਖਰਾਬ ਹੋਊਗਾ। ਦੂਜੇ ਨੰਬਰ ਤੇ ਜਦੋਂ ਮੈਂ ਲੜਾਉਣਾ ਯਾਰ, ਮੈਨੂੰ ਜਿਹੜੇ ਦੋਸਤਾਂ ਨੇ ਇਹਦੀ ਨਸਲ ਲੜਾਈ ਆ ਜਾਂ ਸਾਂਭੀ ਆ, ਜਾਂ ਇਹਨਾਂ ਨੇ ਜਦੋਂ ਇਹ ਆਪਣੀ ਜਵਾਨੀ 'ਚ ਪੂਰੀ 'ਚ ਸੀਗਾ, ਪੀਕ ਲੈਵਲ ਤੇ ਸੀਗਾ, ਲੜਦਾ ਦੇਖਿਆ, ਤੇ ਉਹ ਦੋਸਤ ਮੈਨੂੰ ਮਨ੍ਹਾ ਕਰਦੇ, ਕਹਿੰਦੇ, "ਹੁਣ ਨਾਹਰ ਇਹਦਾ ਯਾਰ ਇੰਨਾ ਲਹੂ ਨਾ ਪੀ ਤੇ ਇਹਨੂੰ ਨਾ ਲੜਾ, ਕਿਉਂਕਿ ਇਹਦੇ ਹੁਣ ਬੱਚੇ ਲੜਦੇ ਆ, ਇਹਨਾਂ ਨਾ ਪੰਗੇ ਲੈ, ਹੈ ਨਾ, ਇਹਦੀ ਸੇਵਾ ਕਰ।" ਤੇ ਮੈਂ ਸੇਵਾ ਕਰਦਾ ਵੀ ਆ। ਪਰੇ ਚਲ ਗਿਆ ਮੈਨੂੰ ਦੇਖ ਕੇ। ਤੇ ਮੈਂ ਇਹੀ ਕਹਿੰਦਾ ਵੀ ਯਾਨੀ ਕਿ ਇਹਨੇ ਜਦੋਂ ਸਰ ਪਰ ਹੋਣਾ ਨਾ, ਹੁਣ ਕਰੀਚ ਕਰਨੀ ਆ, ਤੇ ਇਹਨੇ ਮੁਰਗੀ ਵੀ ਨਹੀਂ ਨੱਪਣੀ, ਇੱਕ ਜਗ੍ਹਾ ਖੜ੍ਹਾ ਰਿਹਾ ਕਰਨਾ, ਅੱਖਾਂ ਜਿਹੀਆਂ ਬੰਦ ਕਰੀ ਜਾਇਆ ਕਰਨੀਆਂ। ਮੈਨੂੰ ਪਤਾ ਇਹਦੇ ਹਿਸਾਬ ਕਿਤਾਬ ਦਾ। ਉਹ ਮੌਸਮ ਵੀ ਜਦੋਂ ਚੇਂਜ ਹੁੰਦਾ, ਮੌਸਮ ਦਾ ਵੀ ਥੋੜ੍ਹਾ ਇਫੈਕਟ ਪੈਂਦਾ। ਆਪਣੇ ਵਾਲਾ ਹਿਸਾਬ ਕਿਤਾਬ ਆ, ਸਿਆਣਾ ਮੁਰਗਾ ਆ, ਬਜ਼ੁਰਗ ਹੋਇਆ ਹੋਇਆ। ਚੱਲ ਖੁੱਡੇ, ਉੱਧਰ ਹੀ ਚੱਲ, ਚੱਲ ਫੇਰ ਉੱਧਰ ਹੀ ਕਰਾਉਣਾ ਸ਼ੌਂਕ ਤੇਰਾ ਮੈਂ। ਚੱਲ, ਚੱਲ, ਚੱਲ। ਇਹਨੂੰ ਉੱਧਰ ਲੈ ਕੇ ਚੱਲਦਾ, ਇੱਕ ਮਿੰਟ। ਠੀਕ ਹੈ, ਮੈਂ ਯਾਰ ਜ਼ਿਆਦਾ ਸ਼ੌਂਕ ਇਹਦਾ ਤਾਂ ਕਰਾਉਣਾ ਨਾ, ਮੇਰਾ ਪੀਲੇ ਨਾਲੋਂ ਜ਼ਿਆਦਾ ਪਿਆਰ ਇਸ ਮੁਰਗੇ ਨਾਲ ਹੀ ਆ, ਅੰਡਰਟੇਕਰ ਨਾਲ। ਪਿਆਰ ਮੇਰਾ ਪੀਲੇ ਨਾਲ ਵੀ ਬਹੁਤ ਆ, ਕੋਈ ਪੀਲੇ ਦੇ ਜਿਹੜੇ ਬੱਚਿਆਂ ਦਾ ਰਿਜ਼ਲਟ ਆਉਂਦਾ ਪਿਆ, ਸ਼ੁੱਧ ਪੀਲੇ ਆਪਣੇ ਤੇ ਬਣਾਉਂਦਾ ਪਿਆ। ਮੈਂ ਤੁਹਾਨੂੰ ਕਰਾਊਂਗਾ ਸ਼ੌਂਕ, ਦੇਖਦਾ ਇਹਦੇ ਵਿੱਚ ਐਡ ਕਰੂੰਗਾ ਕਲਿੱਪ ਥੋੜ੍ਹਾ ਜਿਹਾ, ਜਿਹੜੇ ਬੱਚੇ ਬਣੇ ਆ ਨਾ ਪੀਲੇ ਦੇ, ਤੇ ਮੈਂ ਤੁਹਾਨੂੰ ਬੱਚਿਆਂ ਦਾ ਵੀ ਸ਼ੌਂਕ ਕਰਾਊਂਗਾ, ਜਿਹੜੇ ਯਾਨੀ ਕਿ ਵੱਡੇ ਹੁੰਦੇ ਪਏ ਆ, 2.5-2.5 ਮਹੀਨੇ ਦੇ ਹੋ ਗਏ। ਜਿਹੜਾ ਦੋਸਤਾਂ ਦੇ ਕੋਲ, ਉਹ ਤਕਰੀਬਨ ਮੈਨੂੰ ਵੀਡੀਓ ਪਾਉਂਦੇ ਰਹਿੰਦੇ ਆ, ਦਿਖਾਉਂਦੇ ਆ ਵੀ ਨਾਹਰ ਭਰਾ ਇੱਦਾਂ ਦੇ ਬਣ ਰਹੇ ਆ, ਤੇ ਮੈਂ ਤੁਹਾਨੂੰ ਸ਼ੌਂਕ ਵੀ ਕਰਾਊਂਗਾ। ਬਾਕੀ ਤੁਸੀਂ ਦੇਖੋ, ਇਹ ਜਾਨਵਰ ਦੀ ਉਮਰ ਦੇ ਹਿਸਾਬ ਨਾਲ ਜਿੰਨੀ ਦੀ ਯਾਨੀ ਕਿ ਇਹਦੀ ਉਮਰ ਵਧੀ ਜਾਂਦੀ, ਉੱਦਾਂ ਉੱਦਾਂ ਬੱਚਿਆਂ ਦੀ ਗਾਂਹ ਯਾਨੀ ਕਿ ਚੀਜ਼ ਜਿਹੜੀ ਆ, ਕਹਿ ਲਓ ਵੀ ਆਪਣੇ ਜਿਹੜੇ ਗੁਣ ਆ ਨਾ, ਗਾਂਹ ਬੱਚਿਆਂ 'ਚ ਛੱਡੀ ਜਾਂਦਾ ਉਹ। ਬਾਕੀ ਤਕਰੀਬਨ ਯਾਰ ਆਪਣੇ ਜਾਨਵਰਾਂ ਦੀ ਆਪਣੇ ਮੂੰਹੋਂ ਤਾਰੀਫ ਆਪਾਂ ਕਰਦੇ ਨਹੀਂ, ਤੇ ਚੰਗੇ ਆ ਮਾੜੇ ਆ ਤੁਹਾਡੇ ਸਾਹਮਣੇ ਆ। ਐਵੇਂ ਨਹੀਂ, ਮੈਂ ਸ਼ੁਰੂ ਤੋਂ ਇਹ ਗੱਲ ਆਪਾਂ ਤਕਰੀਬਨ ਮੈਂ ਕਰਦਾ ਹੁੰਦਾ, ਠੀਕ ਹੈ। ਮੇਰੇ ਜਾਨਵਰਾਂ ਦੀ ਤਾਰੀਫ ਤੁਸੀਂ ਕਰਨੀ ਆ ਜੇ ਚੰਗੇ ਲੱਗਦੇ ਆ, ਮੈਂ ਨਹੀਂ ਕਰਨੀ ਹੈਗੀ, ਕਿਉਂਕਿ ਮੈਨੂੰ ਤਾਂ ਚੰਗੇ ਲੱਗਣੇ ਹੀ ਆ, ਮੇਰੇ ਆ।
ਠੀਕ ਹੈ, ਤੁਹਾਨੂੰ ਚੰਗੇ ਲੱਗਣੇ ਚਾਹੀਦੇ ਆ, ਜੇ ਤੁਹਾਨੂੰ ਚੰਗੇ ਲੱਗਦੇ ਫਿਰ ਤਾਰੀਫ ਕਰੋ। ਦੂਸਰੀ ਗੱਲ ਇਹ ਦੇਖੋ, ਧੌਣ ਤੋਂ ਵੀ ਨਵੇਂ ਖੰਭ ਕੱਢੂਗਾ ਇਹੋ। ਇਹ ਇੱਕ ਮਿੰਟ, ਕੈਮਰਾ ਸੈੱਟ ਕਰਦਾ ਮੈਂ, ਕੈਮਰਾ ਥੋੜ੍ਹਾ ਥੱਲੇ ਸੀਗਾ। ਧੌਣ ਤੋਂ ਵੀ, ਸਿਰ ਤੋਂ ਵੀ, ਇਹ ਸ਼ੁਰੂ ਸਿਰ ਤੋਂ ਹੀ ਹੋਇਆ ਝਾੜ ਕਰਨਾ। ਸਿਰ ਤੇ ਦੇਖੋ, ਸਿਰ ਤੋਂ ਤਾਂ ਗੰਜਾ ਨਹੀਂ ਹੋਣ ਲੱਗ ਪਿਆ ਹੁੰਦਾ, ਇੱਦਾਂ ਹੋ ਗਿਆ। ਇਹਨੂੰ ਮੈਂ ਨਵ੍ਹਾਊਂਗਾ, ਕੱਲ੍ਹ ਨੂੰ ਛੁੱਟੀ ਆ, ਦੇਖਦੇ ਆ ਜੇ ਟਾਈਮ ਲੱਗਾ ਤਾਂ ਯਾਰ ਕੱਢਦੇ ਆ ਲਈ 10 ਮਿੰਟ, ਇਹਨੂੰ ਨਵ੍ਹਾਊਂਗਾ ਸ਼ੈਂਪੂ ਲਿਆ ਕੇ, ਸਾਫ਼ ਹੋ ਜਾਊਗਾ। ਨਾਲੇ ਜਿਹੜੇ ਖੰਭ ਖੁੰਭ ਨਵੇਂ ਕੱਢਦਾ, ਉਹ ਦੇਖੋ ਪੂਛ ਤੋਂ ਵੀ ਦੇਖੋ, ਉਹ ਟੁੱਟੇ ਹੋਏ ਖੰਭ ਦੀਂਹਦੇ ਆ ਨਾ, ਉਹ ਇਹਨੇ ਸਾਰੇ ਝਾੜ ਦੇਣੇ, ਨਵੇਂ ਕੱਢੀ ਜਾਣੇ ਨਾਲੋਂ ਨਾਲ। ਆਹ ਦੇਖਿਓ, ਇਹ ਇੱਥੋਂ, ਹਾਂ, ਇੱਦਾਂ ਇਹਨੇ ਹੈ ਨਾ ਨਾਲੋਂ ਨਾਲ ਕੱਢੀ ਜਾਣੇ। ਬਸ ਇਹ ਕਿ ਮੁਰਗੀਆਂ ਨਾ ਇਹਨੂੰ ਖਾਣ ਖੰਭਾਂ ਤੋਂ, ਕਿਉਂਕਿ ਉੱਥੇ ਕੈਲਸ਼ੀਅਮ ਹੁੰਦਾ ਉਹਦਾ, ਖੰਭਾਂ ਦੇ ਵਿੱਚ ਖੂਨ ਲੱਗਾ ਹੁੰਦਾ ਨਾ, ਬਲੱਡ, ਤੇ ਉਹ ਇਹ ਖਾਣ ਲੱਗ ਪੈਂਦੀਆਂ ਮੁਰਗੀਆਂ। ਰਾਣੋ ਨੇ ਵੀ ਆਂਡਾ ਦੇ ਦਿੱਤਾ ਅੱਜ, ਰਾਣੋ ਦਾ ਆਂਡਾ ਵੀ ਮਿਲ ਗਿਆ ਆਪਾਂ ਨੂੰ, ਤੇ ਆ ਇਹਦਾ ਵੀ ਮਿਲ ਗਿਆ ਆ। ਆਪਣੀ ਜਿਹੜੀ ਮਾਦੀ ਆ, ਕੀ ਇਹਦਾ ਨਾਮ ਮੈਂ ਰੱਖਿਆ ਸੀਗਾ, ਆ ਮੋਨਾਲੀਸਾ, ਹਾਂ, ਲੀਸਾ ਮਾਦੀ ਆਪਣੀ, ਹਾਂ, ਕਾਜਲ ਦੀ ਧੀ ਮੋਜਰ ਜਿਹੜੀ ਆ। ਤੇ ਇਹਦਾ ਪੀਲੀ ਜਿਹੜੀ ਆ ਗਲਬੀ, ਇਹ ਵੀ ਲੁਕਦੀ ਫਿਰਦੀ, ਪਰ ਇਹਦਾ ਆਂਡਾ ਮਿਲਿਆ ਨਹੀਂ। ਮੈਂ ਇਹਨਾਂ ਨੂੰ ਅੱਜ ਤਾਂ ਖੋਲ੍ਹ ਕੇ ਗਿਆ ਸੀ, ਮੈਂ ਸਵੇਰ ਦੇ ਛੱਡੇ ਆ, ਘੁੰਮਦੇ ਆ, ਕਿਉਂਕਿ ਮੈਨੂੰ ਇਹ ਸੀਗਾ ਯਾਰ, ਮੈਂ ਯਾਨੀ ਕਿ ਕੱਲ੍ਹ ਜਦੋਂ ਮੈਂ ਦੇਖਿਆ ਇਹਦਾ ਵਜ਼ਨ ਬਹੁਤ ਘੱਟ ਗਿਆ ਅੰਡਰਟੇਕਰ ਦਾ। ਵੀ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਇਹ ਕਰੀਜ਼ ਵਾਲਾ ਮੌਸਮ ਹੁੰਦਾ, ਇਹ ਜਾਨਵਰ ਘੱਟ ਖਾਂਦਾ, ਠੀਕ ਹੈ, ਘੱਟ ਖਾਣ ਦਾ ਕਰਕੇ ਵਜ਼ਨ ਨੂੰ ਫਰਕ ਪੈਂਦਾ। ਤੀਸਰੀ ਗੱਲ, ਮੈਂ ਤਿੰਨ ਤਿੰਨ ਦਿਨ ਹੋ ਗਏ ਇਹਦਾ ਸ਼ੌਂਕ ਹੀ ਨਹੀਂ ਕਰਾਇਆ ਤਸੱਲੀ ਜੀ ਨਾਲ, ਇਹਨੂੰ ਬਾਹਰ ਹੀ ਨਹੀਂ ਕੱਢਿਆ। ਤੇ ਹੁਣ ਮੈਨੂੰ ਚਲੋ ਇਹ ਹੈ ਕਿ ਸਵੇਰ ਦਾ ਮੈਂ ਛੱਡਿਆ, ਹੁਣ ਇਹਨਾਂ ਨੂੰ ਬੰਦ ਕਰ ਦੇਣਾ ਮੈਂ। ਤੇ ਹੁਣ ਮੈਂ ਦੂਜੇ ਜਾਨਵਰ ਖੋਲ੍ਹਦਾ ਆਪਣੇ। ਇਹਨਾਂ ਨੂੰ ਖਵਾਤਾ, ਇਹਨਾਂ ਨੂੰ ਬੰਦ ਕਰਦਾ ਹੁਣ ਤੇ ਆਪਣੇ ਦੂਜੇ ਜਾਨਵਰ ਖੋਲ੍ਹਦਾ। ਇੱਕ ਮਿੰਟ। ਲਓ ਮਿੱਤਰੋ, ਹੁਣ ਆਪਾਂ ਖੋਲ੍ਹ ਦਿੱਤਾ ਪੀਲਾ ਆਪਣਾ ਹਿਟਲਰ ਤੇ ਆਪਣੀ ਮੁਰਗੀ ਚੜੇਲ। ਇਹਨਾਂ ਦਾ ਕਰੋ ਤੁਸੀਂ ਸ਼ੌਂਕ ਜਦ ਤੱਕ ਕੈਮਰਾ ਮੈਂ ਸੈੱਟ ਕਰਦਾ, ਜਦ ਤੱਕ ਮੈਂ ਕੰਮ ਕਰ ਲੈਣਾ। ਇਹ ਯਾਰ ਕੈਮਰਾ ਸੈੱਟ ਨਹੀਂ ਹੈਗਾ। ਠੀਕ ਹੈ, ਜਦ ਤੱਕ ਤੁਸੀਂ ਇਹਨਾਂ ਦਾ ਸ਼ੌਂਕ ਕਰੋ ਦੋਨਾਂ ਦਾ, ਤੇ ਮੈਂ ਕੈਮਰਾ ਸੈੱਟ ਕਰ ਲੈਣਾ। ਕੈਮਰਾ ਥੋੜ੍ਹਾ, ਇਹ ਇੱਕ ਮਿੰਟ, ਹਾਂ, ਹੁਣ ਸਹੀ ਹੈ। ਇਹ ਆ ਲਓ। ਤੇ ਕੈਮਰਾ ਮੈਂ ਸੈੱਟ ਕਰਦਾ, ਜਦ ਤੱਕ ਮੈਂ ਥੋੜ੍ਹਾ ਕੰਮ ਕਰ ਲੈਣਾ ਪਸ਼ੂਆਂ ਦਾ, ਪੱਠੇ ਪੁੱਠੇ ਪਾਉਣੇ ਆ, ਮੈਂ ਪੱਠੇ ਪੁੱਠੇ ਪਾਉਣਾ, ਤੁਸੀਂ ਸ਼ੌਂਕ ਕਰੋ।
ਠੀਕ ਹੈ, ਤੁਸੀਂ ਚੜੇਲ ਦਾ ਸ਼ੌਂਕ ਕਰੋ ਜਦ ਤੱਕ, ਨਾਲ ਹਿੱਟਰ ਦਾ ਕਰੋ। ਚੜੇਲ ਕਰੀਚ ਚਲ ਗਈ ਆ ਤੇ ਨਵੇਂ ਖੰਭ ਕੱਢੂਗੀ ਇਹ ਵੀ ਝਾੜ ਕੇ। ਆਹ ਲਓ, ਤੁਸੀਂ ਦੇਖ ਹੀ ਲਓ, ਕਿਉਂਕਿ ਖੰਭ ਝਾੜਦੀ ਪਈ ਆ ਜਦੋਂ ਇਹਦੇ ਨਾਲ ਹੁਣ ਜੋੜ ਖਾ ਗਈ ਉਹ। ਠੀਕ ਹੈ, ਅੰਡਰਟੇਕਰ ਨਾਲ ਵੀ ਖਾਧਾ ਜੋੜ ਇਹਨੇ ਤੇ ਆਪਾਂ ਪਿੰਗਮ ਜਿਹੜਾ ਆਪਣੇ ਕੋਲ, ਉਹਨਾਂ ਵੀ ਖਵਾਇਆ ਜੋੜ। ਠੀਕ ਹੈ, ਇਹ ਤਿੰਨ ਮੁਰਗਿਆਂ ਦੀ ਬਰੀਡ ਇਹ ਤੋਂ ਲੈ ਲੈਣੀ, ਤਿੰਨਾਂ ਤੋਂ ਕੀ ਕਰਦੇ ਇਹ। ਇਹ ਕਿੱਥੇ ਚਲ ਗਿਆ? ਕਿੱਥੇ ਚਲ ਗਿਆ ਕੈਮਰਾ?
ਦਰਅਸਲ ਤੁਸੀਂ ਕਹਿੰਦੇ ਹੋਣੇ ਆ ਵੀ ਹੁਣ ਨਾਹਰ ਨੇ ਇੰਨਾ ਇਹ ਮੁਰਗੀ ਛੱਡਤੀ। ਯਾਰ, ਇਹਨੇ ਆਂਡਾ ਦੇਣਾ ਸੀ ਅੱਜ, ਇਹ ਆਂਡੇ ਦਾ ਨਾਗਾ ਪਾ ਗਈ ਆ। ਇਹਨੇ ਜਿੱਥੇ ਤਾੜੀ ਸੀ ਮੇਰੇ ਕੋਲ ਖੁੱਡਾ, ਬਾਹਰਲਾ ਜਿਹੜਾ ਖੁੱਡਾ ਨਾ, ਉਹ ਨੀਵਾਂ ਆ। ਜੇ ਮੈਂ ਇਹਨੂੰ ਮੁਰਗੇ ਨੂੰ ਅੰਡਰਟੇਕਰ, ਇਹਨੂੰ ਦੂਜੇ ਨੂੰ ਪੀਲੇ ਨੂੰ ਹਿਟਲਰ ਨੂੰ ਛੱਡ ਜਾਂਦਾ ਨਾ ਉਸ ਖੁੱਡੇ 'ਚ, ਤੇ ਅੰਡਰਟੇਕਰ ਨੇ ਨਾਲ ਲੜੀ ਜਾਣਾ। ਸਿਆਣਾ ਹੋਇਆ ਉਹ, ਐਵੇਂ ਹੀ ਜਾਲੀ ਦੇ ਵਿੱਚ ਨੋਕ ਨਾਕ ਮਾਰੀ ਜਾਂਦਾ। ਲੱਤ ਉਹਦੀ ਪਹਿਲਾਂ ਹੀ ਦੁਖਦੀ ਆ, ਲੱਤ ਉਹਨੇ ਮਾਰ ਲੈਣੀ। ਇਸ ਕਰਕੇ ਯਾਰ ਇਹਨੂੰ ਮੈਂ ਇਸ ਮੁਰਗੀ ਨਾਲ ਤਾੜ ਗਿਆ ਤੇ ਹੁਣ ਇਹਨੂੰ ਇਹਦੇ ਨਾਲ ਹੀ 10 ਮਿੰਟ ਮੈਂ ਖੋਲ੍ਹਤਾ। ਮੈਂ ਕਿਹਾ ਚੱਲ ਘੁੰਮ ਫਿਰ ਲਵੇ ਥੋੜ੍ਹਾ, ਖਾ ਪੀ ਲਵੇ। ਇਹ ਇਕੱਲਾ ਖਾਂਦਾ ਨਹੀਂ ਯਾਰ ਕੁਛ, ਜੇ ਮੈਂ ਤਾੜੀ ਰੱਖਦਾ ਵਜਨ ਤੋੜੀ ਜਾਂਦਾ। ਤਾਂ ਕਰਕੇ ਇਹਦੇ ਨਾਲ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਖਾ ਵੀ ਜਾਊ ਜੋੜ ਯਾਰ, ਆਪਾਂ ਨੂੰ ਕੋਈ ਫਰਕ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਮੈਨੂੰ ਪਤਾ ਜੋ ਮੈਂ ਚੀਜ਼ ਬਣਾਉਣੀ ਆ ਇਹਨਾਂ ਵੀ ਬਣ ਜਾਣੀ ਆ, ਤੇ ਜੋ ਮੈਂ ਅੰਡਰਟੇਕਰ ਨਾਲ ਇਹ ਤੋਂ ਬਣਾਉਣੀ ਆ ਮੁਰਗੀ ਤੋਂ, ਤਾਂ ਵੀ ਇਹ ਬਣ ਜਾਣੀ ਆ, ਕਿਉਂਕਿ ਮੈਨੂੰ ਇਹਦਾ ਇਸ ਚੀਜ਼ ਦਾ ਬਰੀਡ ਕਰਨ ਦਾ ਆਪਾਂ ਨੂੰ ਬਾਬੇ ਨਾਨਕ ਦੀ ਮਿਹਰ ਨਾਲ ਤਜਰਬਾ ਜਾਂ ਕਹਿ ਲਓ ਇੱਕ ਗੁਣ ਹੈਗਾ ਇਸ ਚੀਜ਼ ਦਾ ਆਪਾਂ, ਠੀਕ ਹੈ। ਮੁਰਗੀ ਨਾਲ ਜਿਸ ਤਰ੍ਹਾਂ ਦਾ ਮੁਰਗਾ ਲਾ ਤਾ, ਉਹੋ ਜਿਹਾ ਰੰਗ, ਉਹੋ ਜਿਹਾ ਬੱਚੇ ਅੱਜ ਤੱਕ ਬਣਾ ਲਏ ਆ। ਤੇ ਲਓ ਹੁਣ ਇਹ ਦੂਜੀ ਵਾਰੀ ਜੋੜ ਇਹਨਾਂ ਖਾ ਗਈ, ਠੀਕ ਹੈ। ਜ਼ਿਆਦਾ ਮੈਂ ਅੰਡਰਟੇਕਰ ਨਾਲ ਜਿਹੜੀਆਂ ਮੁਰਗੀਆਂ ਲਾਈਆਂ ਨਾ, ਮੈਨੂੰ ਉਹ 'ਚ ਕੰਮ ਦੇਖੋ ਇਹਨੇ ਸਾਰੇ ਆ ਝਾੜ ਜਾਣੇ, ਨਵੇਂ ਕੱਢੂਗੀ। ਥੋੜ੍ਹਾ ਡਾਊਟ ਰਹਿੰਦਾ ਕੋਈ ਅੰਡਰਟੇਕਰ ਤੋਂ ਪੂਰੀ ਤਰ੍ਹਾਂ ਤਕਰੀਬਨ ਜੋੜ ਨਹੀਂ ਹੁੰਦਾ, ਤੇ ਆਂਡਿਆਂ 'ਚ ਕਈ ਵਾਰੀ ਬੱਚੇ ਬਣਦੇ, ਕਈ ਵਾਰੀ ਥੋੜ੍ਹੇ ਆਂਡੇ ਉੱਦਾਂ ਹੀ ਖਾਲੀ ਚਲ ਜਾਂਦੇ ਆ। ਤਾਂ ਕਰਕੇ ਵਿੱਚ ਵਿੱਚ ਦੂਜੀਆਂ ਜਿਹੜੇ ਮੁਰਗੀਆਂ ਨਾ ਅੰਡਰਟੇਕਰ ਨਾਲ ਜਿਹੜੀਆਂ ਲਾਈਆਂ, ਉਹ ਇਹਨਾਂ ਵੀ ਖੋਲ੍ਹਣੀਆਂ ਪੈਂਦੀਆਂ। ਐਵੇਂ ਮੈਂ ਤੁਹਾਨੂੰ ਕਹੀ ਜਾਵਾਂ ਵੀ ਮੈਂ ਇਹ ਮੁਰਗੀ ਨੇ ਇਹਨਾਂ ਨਾਲ ਜੋੜ ਕੀਤਾ ਜਾਂ ਅੰਡਰਟੇਕਰ ਨਾਲ ਨਹੀਂ ਕੀਤਾ। ਇਹ ਭੀਂਗਮ ਨਾਲ ਵੀ ਜੋੜ ਕਰਦੀ ਪਈ ਆਪਣਾ ਪੱਠਾ। ਉਹ ਇੱਕ ਤਰ੍ਹਾਂ ਦਾ ਐਕਸਪੈਰੀਮੈਂਟ ਆ, ਕਿਹੜੀ ਚੀਜ਼ ਬਣਦੀ ਉਹ ਤੁਹਾਡੇ ਸਾਹਮਣੇ ਲਿਆਉਂਗਾ ਮੈਂ, ਠੀਕ ਆ। ਬਾਕੀ ਜੋੜੇ ਜਾੜੇ ਲਾਉਣ ਦਾ, ਠੀਕ ਆ, ਬਾਬੇ ਨਾਨਕ ਦੀ ਮਿਹਰ ਨਾਲ ਸ਼ੁਰੂ ਤੋਂ ਆਪਾਂ ਨੂੰ ਹਿਸਾਬ ਕਿਤਾਬ ਰਿਹਾ। ਸ਼ੁਰੂ ਤੋਂ ਐਵੇਂ ਕਹੀਏ, ਸ਼ੁਰੂ ਤੋਂ ਨਹੀਂ, ਤਕਰੀਬਨ ਜਦੋਂ ਆਪਾਂ ਆਪਣਾ ਲੈ ਕੇ ਆਂਦਾ ਸੀ ਮੁਰਗ, ਹਾਂ, ਜਾਵਾ ਇੱਕ ਆਇਆ ਸੀ ਆਪਣੇ ਕੋਲ, ਜਿਹੜਾ ਭੋਗਪੁਰ ਟਾਂਡੇ ਜਾ ਕੇ ਦੋ ਜੋੜ ਵਧਿਆ ਸੀਗਾ ਬਾਈ ਮਨੀ ਕੋਲ। ਉਦੋਂ ਬਾਅਦ ਉਹਦੇ ਬੱਚੇ ਲਏ ਸੀਗੇ ਮੈਂ, ਤੇ ਉਹ ਬੱਚੇ ਜਿਹੜੇ ਉਹਦੇ ਆਪਾਂ ਬਣਾਏ ਸੀਗੇ, ਉਹ ਲੁਧਿਆਣੇ ਗਏ ਤੇ ਲੁਧਿਆਣੇ ਲੈ ਕੇ ਗਿਆ ਸੀ ਬਾਈ ਮੋਨੂ।
ਮੋਟਰਸਾਈਕਲਾਂ ਦਾ ਕੰਮ ਕਰਦਾ ਸਮਰਾਲਾ ਚੌਂਕ ਤੇ। ਉਹ ਬੱਚੇ ਭਰਾ ਤੁਹਾਨੂੰ ਮੈਂ ਦੱਸਦਾ ਆ, ਤੇ ਉਹ ਜਦੋਂ ਦੇਖੇ ਉੱਥੇ ਲੁਧਿਆਣੇ ਵਿੱਚ ਬੜਾ ਨਾਮ ਆ ਭਾਜੀ ਹੁਣਾਂ ਦਾ, ਅਲੀ ਉਸਤਾਦ ਕਹਿੰਦੇ ਆ। ਉਹਨਾਂ ਨੇ ਦੇਖੇ ਤੇ ਉਹਨੂੰ ਪੁੱਛਿਆ, ਕਹਿੰਦੇ ਇਹ ਕਿਹਨੇ ਬਣਾਈ ਆ ਬਰੀਡ? ਉਹ ਗਰਮ ਬਹੁਤ ਬਣੇ ਸੀ। ਤੇ ਉੱਥੋਂ ਫਿਰ ਆਪਣਾ ਹੌਲੀ ਹੌਲੀ ਤਜਰਬਾ ਹੁੰਦਾ ਹੁੰਦਾ, ਅੱਜ ਤੋਂ ਯਾਨੀ ਕਿ 7 ਸਾਲ 8 ਸਾਲ ਪਿੱਛੇ ਨੂੰ ਚੱਲ ਜਾਂਦੇ ਆ, ਤੇ ਕਹਿ ਲਓ ਵੀ ਬਰੀਡ ਬਣਾਉਣ ਦਾ ਹਿਸਾਬ ਆਇਆ, ਐਸਾ ਆਇਆ, ਐਸਾ ਆਇਆ। ਤੇ ਹੁਣ ਤਾਂ ਪਤਾ ਨਹੀਂ ਮੈਂ ਕਿੰਨੀ ਕੁ ਬਰੀਡ ਬਣਾ ਤੀ, ਕਿੰਨੀ ਕੁ ਸੇਲ ਕਰ ਦਿੱਤੀ ਬਾਬੇ ਨਾਨਕ ਦੀ ਮਿਹਰ ਨਾਲ, ਮੈਨੂੰ ਆਪ ਨੂੰ ਨਹੀਂ ਪਤਾ। ਐਵੇਂ ਮੈਂ ਕਹੀ ਜਾਵਾਂ, ਬਹੁਤ ਬੱਚਾ ਬਣਾਇਆ, ਬਹੁਤ। ਤੇ ਹੁਣ ਤਾਂ ਚਲੋ ਪੰਜ ਬੈਠੀਆਂ ਧਰਨੇ ਤੇ, ਇੱਕ ਟਾਈਮ ਆਪਣੇ ਕੋਲ ਸੱਤ ਸੱਤ ਮੁਰਗੀਆਂ ਧਰਨੇ ਤੇ ਬੈਠੀਆਂ ਰਹੀਆਂ, ਜਦੋਂ ਮੇਰੇ ਤੋਂ ਬਾਹਲਾ ਹੀ ਖੁੱਲ੍ਹਾ ਟਾਈਮ ਸੀਗਾ। ਹੁਣ ਤਾਂ ਥੋੜ੍ਹੀ ਟਾਈਮ ਦੀ ਵੀ ਸ਼ੋਰਟੇਜ ਰਹਿੰਦੀ ਆ ਨਾ, ਤੰਗੀ ਰਹਿੰਦੀ ਆ। ਇਹ ਯਾਰ ਉਹ ਪਰੇ ਚੱਲ ਗਿਆ, ਹੁਣ ਉੱਧਰ ਜਾ ਕੇ ਸ਼ੌਂਕ ਕਰਾਵਾਂ ਤੁਹਾਨੂੰ, ਉੱਧਰ ਚੱਲਦਾ ਮੈਂ ਇੱਕ ਮਿੰਟ। ਪੀਲੇ ਨੂੰ ਹੁਣ ਆਪਾਂ ਛੱਡ ਲਿਆ। ਹੁਣ ਇਹ ਤੋਂ ਬਾਅਦ ਜਿਹੜਾ ਸਲੇਟੀ ਪੱਠੇ ਆ ਉਹ ਖੋਲ੍ਹੇ ਨਹੀਂ ਯਾਰ ਸਵੇਰ ਦੇ, ਹੁਣ ਉਹ ਖੋਲ੍ਹ ਦਈਏ, ਕਿਉਂਕਿ ਜੇ ਮੈਂ ਉਹਨਾਂ ਨੂੰ ਖੋਲ੍ਹਦਾ ਤੇ ਅੰਡਰਟੇਕਰ ਪੈਂਦਾ ਉਹਨਾਂ ਨੂੰ, ਉਹਨਾਂ ਦੇ ਮਗਰ ਦੌੜਦਾ। ਇਹਨਾਂ ਨੂੰ ਇੰਨੀ ਕੁ ਫਿਰਤ ਬਹੁਤ ਆ। ਲੈ ਤੀਜਾ ਜੋੜ ਜੋੜ ਹੀ ਕਰੀ ਜਾਂਦਾ, ਗਰਮ ਜ਼ਿਆਦਾ ਜਾਨਵਰ ਇਹੋ, ਕਿਉਂਕਿ ਮੁਰਗੀਆਂ ਨੇ ਛੱਡੀ ਦਾ ਨਹੀਂ ਆ ਨਾ ਇਹਨੂੰ। ਤੇ ਲਓ, ਇਹਨੂੰ ਹੁਣ ਆਪਾਂ ਬੰਦ ਕਰਦੇ ਹਾਂ। ਕਾਫੀ ਫਿਰਤ ਹੋ ਗਈ ਇਹਨੂੰ। ਇਹ ਵੀ ਕਰੀਚੀ ਆਉਣ ਵਾਲਾ, ਪੱਲੇ ਤੋੜਨ ਦਿਆ, ਨਵੇਂ ਕੱਢੂਗਾ ਪੱਲੇ। ਉਹ ਦੇਖੋ ਪੱਲੇ ਟੁੱਟੇ ਹੋਏ ਆ ਨਾ, ਨਵੇਂ ਖੰਭ ਕੱਢਣੇ ਇਹਨੇ ਵੀ। ਤੁਹਾਨੂੰ ਦੱਸਿਆ ਵੀ ਇਹ ਮੌਸਮ ਹੀ ਕਰੀਜ ਦਾ ਆ। ਹੁਣ ਜਿਹੜਾ ਮੂਹਰੇ ਮਹੀਨਾ ਚੜ੍ਹਨਾ ਨਾ, 2-3 ਦਿਨ ਬਾਕੀ ਬਸ ਨਵੇਂ ਮਹੀਨੇ 'ਚ, ਇਹਦੇ ਵਿੱਚ ਸਾਰੇ ਹੀ ਜਾਨਵਰ ਝੜ ਕੇ ਪਰੈਂਦੀ ਹੋਣੇ ਹੁਣ। ਇੱਥੇ ਟਿਕਾਉਣਾ, ਠੀਕ ਆ। ਪੱਠੇ ਵੀ ਆਪਾਂ ਪਾ ਲਿਆ ਪਸ਼ੂਆਂ ਨੂੰ, ਹੁਣ ਇਹਨਾਂ ਨੂੰ ਬੰਦ ਕਰਕੇ ਸਲੇਟੀਆਂ ਨੂੰ ਖੋਲ੍ਹ ਲਈਏ। ਇੱਕ ਹੋਰ ਗੱਲ ਤੁਹਾਡੇ ਨਾਲ ਕਰਨੀ ਸੀਗੀ ਯਾਰ, ਆਪਣੇ ਵਾਚ ਟਾਈਮ ਨਹੀਂ ਵੱਧਦਾ ਪਿਆ। ਜੇ ਤੁਸੀਂ ਆਪਣੇ ਜਾਨਵਰਾਂ ਨੂੰ ਪਸੰਦ ਕਰਦੇ ਆ ਯਾਰ, ਵੀਡੀਓ ਨੂੰ ਪੂਰੀ ਦੇਖਿਆ ਕਰੋ ਮੇਰਾ ਭਰਾ। ਵਾਚ ਟਾਈਮ ਜਿਹੜਾ 7 ਘੰਟੇ ਆ, ਚਾਹੀਦਾ ਆ 4000, ਇਹ 700 ਘੰਟੇ ਹੋਇਆ, ਚਾਹੀਦਾ ਆ 4000 ਘੰਟੇ, 3300 ਘੰਟਾ ਪਿਆ ਯਾਰ, ਉਹ ਵੀ ਪੂਰਾ ਕਰਾਓ ਮੇਰੇ ਭਰਾ ਜਿਹੜੇ ਮੇਰੇ ਨਾਲ ਜੁੜੇ ਆ, ਸ਼ੌਂਕ ਕਰਦੇ ਮੇਰੇ ਜਾਨਵਰ, ਜਿਨ੍ਹਾਂ ਨੂੰ ਪਸੰਦ ਆ, ਠੀਕ ਹੈ। ਜਿਨ੍ਹਾਂ ਨੂੰ ਨਹੀਂ ਪਸੰਦ ਹੈਗੇ ਉਹਨਾਂ ਨੂੰ ਤਾਂ ਆਪਾਂ ਭਰਾ ਧੱਕੇ ਨਾਲ ਨਹੀਂ ਕਹਿ ਸਕਦੇ ਵੀ ਭਰਾ ਮੇਰੇ ਵਲੌਗ ਦੇਖੋ। ਜਿਨ੍ਹਾਂ ਨੂੰ ਪਸੰਦ ਆ ਮੇਰੇ ਭਰਾ, ਠੀਕ ਆ, ਉਹਨਾਂ ਨੂੰ ਮੈਂ ਕਹੂੰਗਾ ਵੀ ਮੇਰਾ ਭਰਾ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ।
ਠੀਕ ਆ, ਜੇ ਤੁਸੀਂ ਰਿਸਪੌਂਸ ਨਹੀਂ ਦੋਗੇ, ਆਪਾਂ ਭਰਾਵਾ ਵੀਡੀਓ ਬਣਾਉਣੀ ਬੰਦ ਕਰ ਦਾਂਗੇ। ਫਿਰ ਉੱਦਾਂ ਹੀ ਜਿੱਦਾਂ ਅੱਗੇ ਇੰਸਟਾਗ੍ਰਾਮ ਵਾਲਾ ਸ਼ੌਂਕ ਚੱਲਦਾ ਸੀ, ਉਹੀ ਚਲਾਈ ਚੱਲਾਂਗੇ, ਕਿਉਂਕਿ ਇਹ ਸਪੋਰਟ ਦੇ ਨਾਲ ਹੀ ਆ। ਜੇ ਸਪੋਰਟ ਮਿਲੂਗੀ ਆਪਣੇ ਯਾਰਾਂ ਦੋਸਤਾਂ ਦੀ, ਫਿਰ ਆਪਾਂ ਪੂਰਾ ਖਿੱਚ ਕੇ ਰੱਖਾਂਗੇ ਕੰਮ, ਜਿੱਦਾਂ ਕਿ ਅੱਗੇ ਖਿੱਚ ਕੇ ਰੱਖਿਆ ਆ। ਵਲੌਗ ਬਿਨ ਨਾਗਾ ਪਾਏ ਆਉਂਦਾ ਲਗਾਤਾਰ, ਯਾਨੀ ਕਿ ਮੈਨੂੰ ਜਿੰਨੀ ਮਰਜ਼ੀ ਕੋਈ ਐਮਰਜੈਂਸੀ ਕੰਮ ਹੋਵੇ, ਭਾਵੇਂ ਮੈਂ ਲੇਟ ਵੀ ਆਵਾਂ ਡਿਊਟੀ ਤੋਂ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਵਲੌਗ ਬਣਾਉਣਾ ਆ, ਬਣਾਉਣਾ ਆ। ਯਾਨੀ ਕਿ ਇੱਕ ਤੁਹਾਡੇ ਨਾਲ ਜੁੜ ਕੇ ਜਾਂ ਗੱਲਾਂ ਬਾਤਾਂ ਜਿਹੜੀਆਂ ਕਰੀਦੀਆਂ ਆ, ਉਹ ਇੱਕ ਯਾਨੀ ਕਿ ਕਹਿ ਲਓ ਵੀ ਚਾਅ ਹੀ ਵੱਖਰਾ ਜਿਹਾ। ਠੀਕ ਆ, ਬਾਕੀ ਤੁਸੀਂ ਇਹਦੇ ਕੰਡੇ ਦੇਖੋ ਕਿੰਨੇ ਪੁਆਇੰਟਾਂ ਦੇ ਆ। ਮੈਂ ਬਣਾਉਂਦਾ ਨਹੀਂ ਪਿਆ, ਜੇ ਮੈਂ ਬਣਾਵਾਂ ਥੱਲੇ ਨੂੰ, ਥੱਲੇ ਨੂੰ ਬਣਨੇ ਆ, ਯਾਨੀ ਕਿ ਸਿਰ 'ਚ ਹੀ ਮਾਰੂਗਾ। ਪਰ ਆਪਾਂ ਕੀ ਕਰਨੇ ਯਾਰ ਬਣਾ ਕੇ, ਉਹ ਮੁਰਗੀਆਂ ਦੇ ਲੱਗਣੇ ਮੁੜ ਕੇ। ਆਪਾਂ ਕਿਹੜੀ ਯਾਰ, ਆਪਾਂ ਤਾਂ ਬਰੀਡ ਕਰਨੀ ਆ ਤੇ ਆਪਣੇ ਭਰਾਵਾਂ ਨੂੰ ਸ਼ੌਂਕ ਕਰਾਉਣਾ ਬਰੀਡ ਦਾ, ਕਿਉਂਕਿ ਮੈਨੂੰ ਪਤਾ ਵੀ ਮੈਂ ਪੀਲੇ ਜਾਨਵਰ ਲਈ ਕਿੰਨਾ ਚਿਰ ਫਿਰਦਾ ਰਿਹਾ, ਕਿਉਂਕਿ ਪਾਰਸ ਮੈਂ ਸੇਲ ਕਰ ਦਿੱਤਾ ਸੀ, ਸ਼ੌਂਕੀ ਭਾਜੀ ਕੁਰੂਕਸ਼ੇਤਰ ਵਾਲਾ ਲੈ ਗਏ ਹਰਿਆਣੇ। ਉਦੋਂ ਬਾਅਦ ਮੈਨੂੰ ਪੀਲਾ ਜਾਨਵਰ ਨਹੀਂ ਮਿਲਦਾ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਮੈਨੂੰ ਪੀਲੇ ਜਾਨਵਰ ਲਈ ਕਿੰਨਾ ਚਿਰ ਫਿਰਨਾ ਪਿਆ, 2 ਸਾਲ। 2 ਸਾਲ ਬਾਅਦ ਦੁਬਾਰਾ ਪੀਲਾ ਆਇਆ ਆਪਣੇ ਕੋਲ। ਤੇ ਤੁਸੀਂ ਆਪੇ ਹੀ ਅੰਦਾਜ਼ਾ ਲਾ ਲਓ ਵੀ ਪੀਲੇ ਲੱਭਦੇ ਵੀ ਹੈ ਨਹੀਂ ਬਾਹਰ ਯਾਰ, ਜਾਨਵਰ ਪੀਲੇ ਹੈ ਨਹੀਂ ਗੇ। ਤੇ ਆਪਣੇ ਕੋਲ ਪੀਲਿਆਂ ਦੀ ਬਰੀਡ ਆ, ਤੇ ਬਾਬਾ ਨਾਨਕ ਸੁੱਖ ਰੱਖੇ ਤੇ ਆਪਾਂ ਪੀਲੇ ਹੀ ਪੀਲੇ ਕਰ ਦਿੰਦੇ ਆਲੇ ਦੁਆਲੇ। ਜਿਹੜੇ ਦੋਸਤ ਆਪਣੇ ਨਾਲ ਜੁੜੇ ਆ, ਸਾਰਿਆਂ ਦਾ ਸ਼ੌਂਕ ਪੂਰਾ ਕਰਾਉਣਾ ਯਾਰ। ਤੇ ਇੱਕ ਹੋਰ ਦੋਸਤ ਨਾਰਾਜ਼ ਹੁੰਦਾ, ਇਹ ਕਹਿੰਦਾ, "ਭਰਾ ਤੇਰੀ ਮਰਜ਼ੀ ਆ ਵੀ ਨਹੀਂ ਦੇਣੇ ਬੱਚੇ।" ਮੈਂ ਉਦਣ ਵੀ ਦੱਸਿਆ ਸੀ, ਹੁਣ ਵੀ ਕਹਿੰਦਾ, ਉਹ ਮੇਰੇ ਭਰਾ ਜਿਹੜੇ ਪੰਜ ਬੱਚੇ ਆ, ਬਾਈ ਇਕਬਾਲ ਦੇ ਨਾਲ ਡੀਲ ਹੋਈ ਆ, ਉਹਨਾਂ ਵਾਅਦਾ ਆਪਣਾ, ਉਹ ਡੱਬਵਾਲੀ ਜਾਣੇ ਆ ਮੇਰਾ ਭਰਾ, ਬਠਿੰਡਾ ਸਾਈਡ। ਠੀਕ ਆ, ਕੋਈ ਉੱਥੇ ਜੋੜ ਵਧਿਆ ਸੀਗਾ ਆਪਣਾ ਜਾਨਵਰ, ਪਾਰਸ ਦਾ ਪੁੱਤ, ਚਾਰ ਜੋੜ ਭਾਜੀ ਦੇ ਕੋਲ। ਤੇ ਦੁਬਾਰਾ ਭਰਾ ਕਹਿੰਦਾ, ਉਹ ਕਹਿੰਦਾ, "ਤੇਰੇ ਜਾਨਵਰ ਦਾ ਸ਼ੌਂਕ ਕਰਨਾ ਮੈਂ ਦੁਬਾਰਾ, ਫਿਰ ਤੇਰੀ ਨਸਲ ਬਣਾਈ ਹੋਈ ਲੈ ਕੇ ਜਾਣੀ ਆ।" ਤੇ ਉਹਨਾਂ ਵਾਅਦਾ ਉਹਨੂੰ ਪਾਲ ਕੇ ਦੇਣੇ ਬੱਚੇ ਉਹ, ਤਾਂ ਕਰਕੇ ਰੱਖੇ ਹੋਏ ਆ। ਠੀਕ ਆ, ਇਹਨਾਂ ਵਿੱਚੋਂ ਜਿਹੜੇ ਹੁਣ ਨਿਕਲੇ ਉਹਨਾਂ ਚੋਂ ਮੈਂ ਤੈਨੂੰ ਕਰਾ ਦੂੰਗਾ ਸ਼ੌਂਕ। ਲੇਕਿਨ ਇਹ ਆ ਕਿ ਮੈਂ ਤੈਨੂੰ ਇੱਕ ਵਾਰੀ ਵੀਡੀਓ ਪਾਈ ਵੀ ਆ, ਬੱਚੇ ਸੀਗੇ 25-25 ਦਿਨ ਦੇ, ਤੂੰ ਵੀਡੀਓ ਮੰਗਵਾ ਲਈ, ਰੇਟ ਵੀ ਪੁੱਛ ਲਿਆ, ਮੁੜ ਕੇ ਰਿਪਲਾਈ ਨਹੀਂ ਕੀਤਾ। ਹੁਣ ਜਦੋਂ ਬੱਚੇ ਉਹੀ ਬੱਚੇ ਢਾਈਆਂ ਢਾਈਆਂ ਮਹੀਨਿਆਂ ਦੇ ਹੋ ਗਏ ਆ, ਤੇ ਹੁਣ ਤੂੰ ਕਹਿੰਦਾ ਪਿਆ, "ਭਰਾ ਤੂੰ ਮੈਨੂੰ ਜਾਨਵਰ ਨਹੀਂ ਦਿੰਦਾ।" ਯਾਰ ਇੱਦਾਂ ਹੁੰਦੀ ਆ ਮੇਰਾ ਭਰਾ, ਦੇਖ, ਜਿਨ੍ਹਾਂ ਨੇ ਪਾਲਣੇ ਮੇਰੇ ਤੋਂ ਲਿਆ ਕੇ 3-3 ਦਿਨ ਦਾ, 1-1 ਦਿਨ ਦਾ ਬੱਚਾ ਵੀ ਪਾਲ ਲੈਣਾ ਜੇ ਮੈਂ ਸੇਲ ਕੀਤਾ ਤਾਂ। ਤੇ ਕਈ ਦੋਸਤ ਇੱਦਾਂ ਦੇ ਵੀ ਜੁੜੇ ਆ, ਕਹਿੰਦੇ ਵੱਡੇ ਕਰਕੇ ਨਾਰ ਦਵੇ, ਤੇ ਮੁੜ ਕੇ ਰੇਟ ਵੀ ਵੱਡੇ ਕਰਕੇ ਛੋਟੇ ਵਾਲੇ ਰੱਖੇ। ਇੱਦਾਂ ਨਹੀਂ ਉਹ ਭਰਾ ਹੋ ਸਕਦੀ, ਕਿਉਂਕਿ ਮਿਹਨਤ ਬਹੁਤ ਹੁੰਦੀ ਆ ਭਰਾ। ਲੈ ਚੌਥਾ ਜੋੜ, ਜੋੜ ਹੀ ਕਰੀ ਜਾਂਦਾ ਇਹਨਾਂ। ਬਸ ਕਰ ਹੁਣ ਮਾਮਾ।
ਹੁਣ ਇਹਨੂੰ ਤਾੜ ਈ ਦੇਵਾਂ ਯਾਰ, ਇਹ ਜੋੜ ਕਰਨੋਂ ਨਹੀਂ ਹਟਦਾ। ਦੂਜਾ ਜਾਨਵਰ ਖੋਲ੍ਹਦਾ, ਇਹਨੂੰ ਬੰਦ ਕਰਦਾ। ਖੋਲ੍ਹ ਲੈ, ਸਲੇਟੀ ਪੱਠਾ ਖੋਲ੍ਹ ਲਿਆ ਆਪਣਾ। ਇਹ ਹਜੇ ਲਿੱਸਾ ਫਿੱਕਾ ਹੀ ਆ, ਸਿੱਪ ਬਹੁਤ ਪਈ ਇਹਦੇ, ਹੱਡੀ ਬਹੁਤ ਨਿਕਲੀ ਆ। ਇਹ ਹੌਲੀ ਹੌਲੀ ਰਾਜੀ ਹੋਊਗਾ, ਪਰ ਇਹਨੂੰ ਅੰਡਰਟੇਕਰ ਰਾਜੀ ਹੋਣ ਨਹੀਂ ਦਿੰਦਾ, ਕਿਉਂਕਿ ਉਹ ਕਹਿੰਦਾ ਇਹਨੂੰ ਅੰਦਰ ਬੰਦ ਕਰ, ਕੁੱਟਦਾ ਬਹੁਤ ਐ ਇਹਨੂੰ। ਤੇ ਆਹ ਆਪਣਾ ਬੇਂਗਮ ਗਲਬਾ ਪੱਠਾ, ਉਹ ਸਲੇਟੀ ਮਾਦੀ ਨੂਰ ਜਹਾਂ ਪੂਛ ਨਵੀਂ ਕੱਢਦੀ ਪਈ ਐ ਵੀ ਅੰਡੇ ਇੱਕ ਦੋ ਦਿਨਾਂ ਤੇ ਰੱਖ ਦੂਗੀ, ਤਿਆਰ ਹੀ ਆ ਅੰਡੇ ਲਈ। ਇਹ ਤੋਂ ਆਪਾਂ ਦੇਖਦੇ ਹਾਂ ਕੀ ਬਣਾ ਕੇ ਦਿੰਦੀ ਆਪਾਂ ਨੂੰ, ਕਿਉਂਕਿ ਇਹ ਇਹਨਾਂ ਵੀ ਜੋੜ ਖਾਂਦੀ ਭਿੰਗਮ ਪੱਠੇ ਨਾਲ, ਇਹਦੇ ਨਾਲ ਲਦੇਨ ਨਾਲ, ਲਦੇਨ ਇਹਦਾ ਨਾਂ ਰੱਖਿਆ। ਤੇ ਜਿਹੜਾ ਆਪਣਾ ਅੰਦਰ ਭਿੰਗਮ ਤਾੜਿਆ ਹੋਇਆ, ਜਿਹਨੇ ਭਿੰਗਮ ਬੱਚੇ ਬਣਾ ਦਿੱਤੇ ਆ ਨਾ, ਉਹਨਾਂ ਵੀ ਇੱਕ ਦੋ ਜੋੜ ਖਾ ਹਟੀ ਉਹ। ਬਾਕੀ ਹੁਣ ਮੈਂ ਅੱਜ ਦੇ ਵਲੌਗ ਨੂੰ ਜ਼ਿਆਦਾ ਲੰਬਾ ਨਹੀਂ ਖਿੱਚਦਾ, ਇੱਥੇ ਅੱਜ ਦੇ ਵਲੌਗ the and ਕਰੂੰਗਾ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ। ਤੇ ਸਪੋਰਟ ਕਰੋ ਦੱਬ ਕੇ ਆਪਣੇ ਯਾਰ ਨੂੰ, ਚੈਨਲ ਕਰੋ ਸਬਸਕ੍ਰਾਈਬ, ਠੀਕ ਹੈ, ਤੇ ਲਾਈਕ ਸ਼ੇਅਰ ਕਰੋ, ਠੀਕ ਹੈ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਠੀਕ ਹੈ, ਰੱਬ ਰਾਖਾ।